ਜਿਹੜੀ ਅੱਜ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂ ਲਾਉਣੇ ਪਏ ਬੂਟੇ ਆਪਾਂ ਨੂੰ?
ਅ, ਇਹ ਸਰ ਆਪਣੇ ਜਿਹੜੇ ਐਨਵਾਇਰਮੈਂਟ ਆ, ਜਿਵੇਂ ਆਪਣਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਆ। ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਲਾਸਟ ਪਿਛਲੇ ਦਿਨਾਂ ਦੇ ਵਿੱਚ ਗਰਮੀ ਇੰਨੀ ਜ਼ਿਆਦਾ ਵੱਧ ਗਈ ਸੀਗੀ ਕਿ ਅ, ਬਹੁਤ ਜ਼ਿਆਦਾ ਮਤਲਬ ਤਾਪਮਾਨ ਜਿਹੜਾ ਪੰਜਾਹ ਡਿਗਰੀ ਨੂੰ ਜਾ ਕੇ ਛੂਹ ਲਿਆ ਸੀ। ਸੋ ਇਸ ਕਰਕੇ ਮਤਲਬ ਸਰਕਾਰਾਂ ਵੀ ਇਸ ਤੇ ਪਰ ਤੇ ਅ, ਡਟੀਆਂ ਹੋਈਆਂ ਨੇ ਕਿ ਆਪਾਂ ਐਨਵਾਇਰਮੈਂਟ ਜਿਹੜਾ ਉਹਨੂੰ ਸਹੀ ਕਰੀਏ ਤੇ ਜੇ ਰੁੱਖ ਰੱਖ ਲਗਾਏ, ਜਿੰਨੇ ਰੁੱਖ ਲਗਾਵਾਂਗੇ ਆਪਾਂ ਜਿਹੜਾ ਐਨਵਾਇਰਮੈਂਟ ਉਹ ਟੈਂਪਰੇਚਰ ਸਾਰਾ ਡਾਊਨ ਆਏਗਾ। ਸੋ ਅੱਜ ਸਾਡੇ ਪਿੰਡ ਦੇ ਰੂਪੋਵਾਲੀ ਪਿੰਡ ਦੀ ਅ, ਸੂਝਵਾਨ ਜਿਹੜੇ ਜਿੰਨੇ ਵੀ ਬੰਦੇ ਆ, ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਇਆ ਜਾਈਏ। ਸੋ ਸਾਡਾ ਜੋ ਟੀਚਾ ਆ, ਉਹ ਲਗਭਗ ਪੰਜ ਸੌ ਬੂਟੇ ਲਾਉਣ ਦਾ ਆ। ਸੋ ਅੱਜ ਅਸੀਂ ਇੱਥੇ ਸਰਕਾਰੀ ਜਗ੍ਹਾ ਆਪਣੇ ਜਿਹੜੀ ਆ, ਇੱਥੋਂ ਸਟਾਰਟ ਕੀਤਾ ਸੀ ਔਰ ਹੋਰ ਵੀ ਜਿਹੜੇ ਆਪਣੀਆਂ ਗਰਾਊਂਡਸ ਹੈਗੀਆਂ ਨੇ, ਉੱਥੇ ਵੀ ਲ- ਆਪਣੇ ਵੱਧ ਤੋਂ ਵੱਧ ਬੂਟੇ ਅਸੀਂ ਲਗਾਵਾਂਗੇ।
ਸਾਡੇ ਪਿੰਡ ਦੇ ਵਿੱਚ ਅਸੀਂ ਸਾਡੀ ਜਿਹੜੀ ਟੀਮ ਆ, ਪੰਜ ਸੌ ਬੂਟੇ ਦਾ ਸਾਡਾ ਟਾਰਗੇਟ ਆ। ਜਿੱਥੇ ਗੌਰਮੈਂਟ ਦੀਆਂ ਜਗ੍ਹਾ ਨੇ, ਮੰਨ ਲਓ ਹਸਪੀਟਲ ਆ, ਸਾਡੀ ਗਰਾਊਂਡਸ ਨੇ, ਪੰਚਾਇਤ ਘਰ ਨੇ, ਕੁਛ ਬੂਟੇ ਅਸੀਂ ਕਬਰਸਤਾਨ ਦੇ ਵਿੱਚ ਵੀ ਲਾਵਾਂਗੇ। ਐਰਕਾ ਗਰਮੀ ਬਹੁਤ ਜ਼ਿਆਦਾ ਪਈ ਆ ਔਰ ਹਰ ਇੱਕ ਆਦਮੀ ਨੂੰ ਇਹ ਸਮਝ ਆਈ ਹੈ ਐਰਕਾ ਵੀ ਜੇ ਇਸ ਤਰ੍ਹਾਂ ਹੀ ਗਰਮੀ ਵੱਧਦੀ ਗਈ ਤੇ ਸਾਡਾ ਬਹੁਤ ਐਨਵਾਇਰਮੈਂਟ ਖਰਾਬ ਹੋ ਜਾਊਗਾ। ਅਸੀਂ ਨਾਲ ਨਾਲ ਪਿੰਡ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਉਹਨਾਂ ਨੂੰ ਮੋਟੀਵੇਸ਼ਨ ਵੀ ਕਰ ਰਹੇ ਹਾਂ, ਭਾਈ ਸਾਰੇ ਹੀ, ਇਕੱਲੀ ਗੌਰਮੈਂਟ ਨਹੀਂ, ਸਾਨੂੰ ਵੀ ਉਪਰਾਲਾ ਕਰਨਾ ਚਾਹੀਦਾ ਆਪਣੇ ਐਨਵਾਇਰਮੈਂਟ ਨੂੰ ਬਣਾਉਣ ਵਾਸਤੇ, ਬਚਾਉਣ ਵਾਸਤੇ। ਤੇ ਇਸ ਕਰਕੇ ਅਸੀਂ ਸਾਰੀ ਜਿਹੜੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਤੇ ਸਾਨੂੰ ਯਕੀਨ ਹੈ ਵੀ ਅਸੀਂ ਸਫਲ ਹੋਵਾਂਗੇ ਇਹਦੇ ਵਿੱਚ।
ਸਰ, ਬੂਟੇ ਤਕਰੀਬਨ ਹਰ ਇੱਕ ਪਿੰਡ ਵਿੱਚ ਲੱਗ ਰਹੇ ਨੇ, ਇਹਦੇ ਰੱਖ ਰਖਾਵ, ਇਹਨੂੰ ਸਾਂਭਣ ਦਾ ਜਿੰਮਾ ਕਿੰਨਾ?
ਉਹ ਅਸੀਂ ਆਪਣੀ ਜਿਹੜੀ ਸਾਡੀ ਟੀਮ ਬਣੀ ਆ, ਸਾਡੀ ਟੀਮ ਆਪਣੇ ਆਪ ਸੰਭਾਲੇਗੀ। ਅਸੀਂ ਇਹਨਾਂ ਨੂੰ ਪਾਣੀ ਵੀ ਦੇਵਾਂਗੇ, ਟਾਈਮ ਟੂ ਟਾਈਮ ਆਣ ਕੇ ਇਹਨਾਂ ਦੀ ਸੁਪਰਵਿਜ਼ਨ ਵੀ ਕਰਾਂਗੇ ਕਿ ਕੋਈ ਬੂਟਾ ਖਰਾਬ ਤਾਂ ਨਹੀਂ ਹੋ ਗਿਆ, ਕੋਈ ਸੁੱਕ ਤਾਂ ਨਹੀਂ ਰਿਹਾ। ਇਹਦੇ ਵਾਸਤੇ ਕੋਈ ਅਲੱਗ ਨਹੀਂ, ਸਾਡੀ ਟੀਮ ਸਾਰਾ ਕੰਮ ਆਪਣੇ ਆਪ ਕਰੇਗੀ।
ਠੀਕ ਹੈ ਸਰ, ਬੂਟੇ ਆਪਾਂ ਲਗਾ ਰਹੇ ਹਾਂ, ਲੇਕਿਨ ਹਰ ਸਾਲ ਲੱਖਾਂ ਬੂਟੇ ਆਪਾਂ ਜਿਹੜਾ ਝੋਨੇ ਦੇ ਰਹਿੰਦ ਖੂੰਹਦ ਨੂੰ, ਪਰਾਲੀ ਦੇ ਰਹਿੰਦ ਖੂੰਹਦ ਨੂੰ ਅੱਗ ਲਾ ਕੇ, ਕਣਕ ਦੇ ਨਾੜ ਨੂੰ ਰਹਿੰਦ ਖੂੰਹਦ ਲਾ ਕੇ ਸਾੜ ਦਿੰਦੇ ਹਾਂ।
ਹਾਂ,
ਉਦੋਂ ਵੀ ਸਰ ਕੁਝ ਨਾ ਕੁਝ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ।
ਬਿਲਕੁਲ, ਇਹ ਅਸੀਂ ਆਪਣੇ ਤੌਰ ਤੇ ਆਪਣੇ ਪਿੰਡ ਨੂੰ ਨਹੀਂ, ਬਾਕੀ ਲੋਕਾਂ ਨੂੰ ਵੀ ਅਸੀਂ ਇਨ- ਇਹਨਾਂ ਨੂੰ ਸੁਚੇਤ ਕਰਾਂਗੇ ਵੀ ਜਦੋਂ ਅਸੀਂ ਕਿਸੇ ਪਰਾਲੀ ਨੂੰ ਅੱਗ ਲਾਉਂਦੇ ਆ ਜਾਂ ਨਾੜ ਨੂੰ ਅੱਗ ਲਾਉਂਦੇ ਆ, ਇਹਨਾਂ ਬੂਟਿਆਂ ਨੂੰ ਜ਼ਰੂਰ ਬਚਾਇਆ ਜਾਏ। ਪਹਿਲੀ ਗੱਲ ਤੇ ਨਾੜ ਨੂੰ, ਪਰਾਲੀ ਨੂੰ ਵੀ ਅੱਗ ਨਾ ਲਾਈ ਜਾਏ, ਉਹਨੂੰ ਵੀ ਨਾ ਅੱਗ ਲਾਈ ਜਾਏ। ਤੇ ਜੇ ਲਾਉਂਦੇ ਵੀ ਆ ਤੇ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਛੋਟੇ ਬੂਟੇ ਉੱਥੇ ਸੜ ਜਾਂਦੇ ਨੇ, ਉਹ ਡਿਵੈਲਪ ਨਹੀਂ ਹੁੰਦੇ ਤੇ ਉਹ ਜੇ ਆਪਾਂ ਅੱਗ ਲਾਉਂਦੇ ਰਹੇ ਤੇ ਬੂਟੇ ਹੋਣੇ ਨਹੀਂ, ਕੋਈ ਫਾਇਦਾ ਨਹੀਂ ਹੈ।
ਸਰ, ਦੁਬਈ ਵਰਗੇ ਦੇਸ਼ ਜਿਹੜੇ ਆ, ਜਿੱਥੇ ਕਿ ਕਦੇ ਮੀਂਹ ਨਹੀਂ ਸੀ ਪੈਂਦਾ, ਉਹਨਾਂ ਆਪਣੇ ਐਨਵਾਇਰਮੈਂਟ ਨੂੰ ਖਜੂਰਾਂ ਲਾ ਲਾ ਕੇ ਉੱਥੇ ਅਸਲ ਮੀਂਹ ਪੈ ਰਿਹਾ। ਕਿੱਡਾ ਵਧੀਆ ਮੌਸਮ। ਇੱਥੇ ਅਸੀਂ ਗਰਮੀ ਨਾਲ ਹੀ ਸਾਨੂੰ ਏਸੀ ਲਾਉਣੇ ਪੈ ਰਹੇ ਨੇ।
ਦੇਖੋ, ਜਿਹੜੀ ਦੁਬਈ ਸੀ, ਕਦੀ ਉਹਨਾਂ ਨੇ ਉੱਥੋਂ ਦੀ ਜਨਰੇਸ਼ਨ ਨੇ ਕਦੀ ਇੱਕ ਬੂੰਦ ਬਰਸਾਤ ਨਹੀਂ ਸੀ ਦੇਖੀ। ਅੱਜ ਉੱਥੇ ਬਰਸਾਤ ਹੋਣ ਦਾ ਕਾਰਨ ਇਹ ਆ, ਉਹਨਾਂ ਨੇ ਬਾਹਰਲਿਆਂ ਦੇਸ਼ਾਂ ਚੋਂ ਮਿੱਟੀ ਮੰਗਾ ਮੰਗਾ ਕੇ ਆਪਣੇ ਰੋਡਾਂ ਉੱਤੇ, ਘਰਾਂ ਉੱਤੇ ਬੂਟੇ ਲਾਏ ਨੇ ਔਰ ਉੱਥੇ ਇੰਨੇ ਜ਼ਿਆਦਾ ਬੂਟੇ ਹੋ ਗਏ ਨੇ, ਇਸ ਕਰਕੇ ਉੱਥੇ ਜਿਹੜੀ ਆ ਬਰਸਾਤ ਸ਼ੁਰੂ ਹੋ ਗਈ ਆ। ਸਾਡੀ ਬਰਸਾਤ ਘੱਟ ਹੋਣ ਦਾ ਕਾਰਨ ਇਹੀ ਹੈ ਕਿ ਅਸੀਂ ਦਰਖਤ ਬੇਹੁਦਾ ਕੱਟੀ ਜਾ ਰਹੇ ਹਾਂ। ਉਹ ਸਾਨੂੰ ਇਹਦਾ ਭੁਗਤਣਾ ਭੁਗਤਿਆ ਜਾ ਰਿਹਾ। ਸਾਡਾ ਪਾਣੀ ਵੀ ਡੂੰਘਾ ਹੋ ਰਿਹਾ ਔਰ ਗਰਮੀ ਵੀ ਜ਼ਿਆਦਾ ਪੈ ਰਹੀ ਹੈ। ਜਿਹੜਾ ਪਿਛਲੇ ਸਾਲ ਚਾਲੀ ਬਤਾਲੀ ਟੈਂਪਰੇਚਰ ਸੀ, ਐਰਕਾ ਪੰਜਾਹ ਡਿਗਰੀ ਤੱਕ ਹੋਇਆ।
ਕੀ ਮੈਸੇਜ ਦੇਣਾ ਚਾਹੁੰਦੇ ਹੋਰ ਵੀ ਜਿਹੜੇ ਐਸੇ ਵਾਤਾਵਰਨ ਪ੍ਰੇਮੀ ਨੇ?
ਮੈਂ ਇਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਤਗੜੇ ਹੋ ਕੇ ਸਾਨੂੰ ਇੱਕ ਮੁਹਿੰਮ ਸ਼ੁਰੂ ਕਰਨੀ ਚਾਹੀਦੀ ਆ ਔਰ ਲੋਕਾਂ ਨੂੰ ਮੋਟੀਵੇਸ਼ਨ ਵੀ ਕਰਨਾ ਚਾਹੀਦਾ। ਉਹਨਾਂ ਨੂੰ ਦੱਸਣਾ ਚਾਹੀਦਾ ਵੀ ਗਰਮੀ ਕਿਉਂ ਵੱਧ ਰਹੀ ਆ, ਕਿਉਂ ਇਹ ਸਾਡਾ ਮੀਂਹ ਨਹੀਂ ਪੈ ਰਿਹਾ, ਸਾਡਾ ਪਾਣੀ ਵੀ ਖਤਮ ਹੋ ਰਿਹਾ। ਇਹਨਾਂ ਨੂੰ ਸਾਰਿਆਂ ਨੂੰ ਮੋਟੀਵੇਸ਼ਨ ਦੀ ਲੋੜ ਆ ਔਰ ਹਰ ਬੰਦੇ ਨੂੰ ਮੋਟੀਵੇਸ਼ਨ ਹੋਣ ਦੀ ਵੀ ਲੋੜ ਆ। ਅਸੀਂ ਜਿੰਨਾ ਮਤਲਬ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਹਰ ਬੰਦੇ ਨੂੰ ਇਹਦੇ ਬਾਰੇ ਜਾਗਰੂਕ ਕੀਤਾ ਜਾਏ।
Thank you.